ਸਰ ਖੇਡਾ ਵਤਨ ਪੰਜਾਬ ਸੀਜ਼ਨ 3 ਦੀ ਸ਼ੁਰੂਆਤ ਸੰਗਰੂਰ ਤੋਂ ਹੋ ਰਹੀ ਹੈ ਕੀ ਤਿਆਰੀਆਂ ਨੇ ਜੀ ਜੀ ਮਾਨਯੋਗ ਉਪ ਮੰਤਰੀ ਜੀ ਵੱਲੋਂ ਖੇਡਾ ਵਤਨ ਪੰਜਾਬ ਦੀਆਂ ਦਾ ਸੀਜ਼ਨ 3 ਦਾ ਆਗਾ ਸੰਗਰੂਰ ਤੋਂ ਕੀਤਾ ਜਾ ਰਿਹਾ ਹੈ ਇਸ ਦੇ ਸੰਦਰਭ ਦੇ ਵਿੱਚ ਸਿਵਲ ਪ੍ਰਸ਼ਾਸਨ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਸਾਰੀ ਤਿਆਰੀਆਂ ਜਿਹੜੀ ਹੈਗੀ ਮੁਸਤੈਦੀ ਨਾਲ ਚੱਲ ਰਹੀ ਹੈ ਤੇ ਇਹਦੇ ਵਿੱਚ ਜਿਹੜੇ ਹੈ ਕਲਚਰਲ ਪ੍ਰੋਗਰਾਮ, ਸਪੋਰਟਸ ਪ੍ਰੋਗਰਾਮ, ਪਰੇਡ ਤੇ ਵਕਵਕ ਸਿੰਗਰ ਜਿਹੜੇ ਹੈਗੇ ਗੁਰਦਾਸ ਮਾਨ ਸਾਹਿਬ ਆ ਪਾ ਕੇ ਇੱਥੇ ਲਾਈਵ ਪਰਫਾਰਮ ਕਰਨਗੇ ਮੇਰੀ ਸਾਰੇ ਸੰਗਰੂਰ ਦੇ ਨਿਵਾਸੀ ਨੂੰ ਬੇਨਤੀ ਹੈ ਕਿ ਇੱਥੇ ਆਣ ਸਮੇਂ ਸਿਰ ਆਣ ਸਾਡੇ ਜਿਹੜੇ ਸਿਵਲ ਪ੍ਰਸ਼ਾਸਨ ਤੇ ਪੁਲਿਸ ਪ੍ਰਸ਼ਾਸਨ ਦੇ ਮੁਲਾਜ਼ਮ ਹੈ ਉਹਨਾਂ ਨਾਲ ਕੋਆਪਰੇਟ ਕਰਨ ਅਸੀਂ ਡੈਡੀਕੇਟਿਡ ਪਾਰਕਿੰਗ ਸਪੇਸ ਜਿਹੜੀ ਹੈ ਉੱਥੇ ਬਣਾਈ ਹੈ ਜਿਸ ਕਰਕੇ ਟ੍ਰੈਫਿਕ ਦੇ ਨਿਯਮਾਂ ਦਾ ਪੂਰਾ ਪਾਲਣ ਹੋਵੇ ਤੇ ਨਾਲ ਹੀ ਕਿਸੇ ਨੂੰ ਕੋਈ ਖੱਜਲ ਖੁਆਰੀ ਨਾ ਹੋਵੇ ਸਮੁੱਚੇ ਪ੍ਰਬੰਧ ਜ਼ਿਲ੍ਹਾ ਪ੍ਰਸ਼ਾਸਨ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਕੀਤੇ ਗਏ ਨੇ ਤੇ ਸਾਡੀ ਬੇਨਤੀ ਹੈ ਸਾਰੇ মিডিਆ ਦੇ ਸਾਥੀਆਂ ਰਾਹੀ ਮੇਰੀ ਇਹ ਸਾਰੇ ਸੰਗਰੂ ਵਾਸੀਆਂ ਨੂੰ ਅਪੀਲ ਹੈ ਕਿ ਆਪਾਂ ਜਿਹੜਾ ਹੈਗਾ 5 ਵਜੇ ਤੋਂ ਪਹਿਲਾਂ ਪਹਿਲਾਂ ਆ ਕੇ ਬੋਰ ਹੀਰੋ ਸਟੇਡੀਅਮ ਦੇ ਵਿੱਚ ਆਪਾਂ ਆਪਣੀ ਸੀਟ ਤੇ ਬੈਠ ਜਾਈਏ ਕਿਉਂਕਿ ਜਦੋਂ 5 ਵਜੇ ਤੋਂ ਬਾਅਦ ਆਪਣੀ ਜਿਹੜੀ ਹੈ ਐਂਟਰੀ ਉਹ ਜਿਹੜੀ ਹੈ ਰੈਸਟ੍ਰਿਕਟ ਹੋ ਜਾਵੇਗੀ ਉਸ ਤੋਂ ਬਾਅਦ ਕੋਈ ਐਂਟਰੀ ਇੱਥੇ ਅਲਾਉਡ ਨਹੀਂ ਹੋਵੇਗੀ ਸਾਰੀ ਸਾਰਿਆਂ ਨੂੰ ਬੇਨਤੀ ਹੈ ਕਿ ਇੱਥੇ ਸਮੇਂ ਸਿਰ ਆਣ ਅਸੀਂ ਬਹੁਤ ਸਾਰੀ ਕਲਚਰਲ ਪਰਫਾਰਮੈਂਸ ਰੱਖੀ ਹੈ ਬਹੁਤ ਸਾਰੇ ਡਾਂਸ ਪਰਫਾਰਮੈਂਸ ਰੱਖੀ ਹੈ ਬਹੁਤ ਸਾਰੀ ਸਪੋਰਟਸ ਐਕਟੀਵਿਟੀਜ਼ ਰੱਖੀਆਂ ਹੈ ਗਿਆ ਉਹਨਾਂ ਦਾ ਇੱਥੇ ਆ ਕੇ ਪੂਰਾ ਇੰਜੋਏ ਕਰਾਓ ਇਨਾਮੀ ਰਾਸ਼ੀ ਕਿੰਨੀ ਹੈ ਜਿਹੜੀ ਜੇਤੂ ਖਿਡਾਰੀ ਨੂੰ ਜੀ ਐਤਕੇ ਜਿਹੜਾ ਹੈਗਾ 9 ਕਰੋੜ ਰੁਪਏ ਦੀ ਇਨਾਮੀ ਰਾਸ਼ੀ ਪੰਜਾਬ ਸਰ ਤੇ ਮਾਨਯੋਗ ਮੁੱਖ ਮੰਤਰੀ ਦਾ ਜਿਹੜਾ ਸੁਪਨਾ ਹੈਗਾ ਰੰਗਲਾ ਪੰਜਾਬ ਬਣਾਉਣ ਦਾ ਨਸ਼ਿਆਂ ਨੂੰ ਜਿਹੜਾ ਨਸ਼ਾ ਮੁਕਤ ਪੰਜਾਬ ਬਣਾਉਣ ਦਾ ਉਹਦੇ ਤਹਿਤ ਇਹ ਇੱਕ ਬਹੁਤ ਵੱਡਾ ਕਦਮ ਹੈ ਕਿ ਆਪਾਂ ਜਿਹੜਾ ਹੈਗਾ ਪਿੰਡਾਂ ਤੋਂ ਸ਼ਹਿਰਾਂ ਤੋਂ ਇੱਕ अर्ਲੀ ਸਟੇਜ ਤੇ ਟੈਲੈਂਟ ਨੂੰ ਕੈਚ ਕਰਕੇ ਉਹਨੂੰ ਇੱਕ ਵਧੀਆ ਖਿਡਾਰੀ ਦੇ ਰੂਪ ਦੇ ਵਿੱਚ ਡਿਵੈਲਪ ਕਰਨ ਤੇ ਨਾਲ ਹੀ ਲਾਈਫ ਦੇ ਵਿੱਚ ਡਿਸਪਲਿਨ ਡੈਡੀਕੇਸ਼ਨ ਜਦੋਂ ਬੰਦੇ ਦੇ ਵਿੱਚ ਆ ਜਾਂਦੀ ਹੈ ਤਾਂ ਫਿਰ ਨਸ਼ੇ ਦੀ ਜਿਹੜੀ ਬਿਮਾਰੀ ਹੈ ਉਸ ਤੋਂ ਦੂਰ ਰਹਿੰਦਾ ਹੈ ਐਂਟਰਟੇਨਮੈਂਟ ਦੇ ਲਈ ਵੀ ਸਰ ਕਾਫੀ ਵੱਡੇ ਸੰਗਰਾ ਰ ਰਹੇ ਨੇ ਜੀ ਡੈਫੀਨਿਟਲੀ ਜਿਹੜੇ ਹੈਗੇ ਗੁਰਦਾਸ ਮਾਨ ਸਾਹਿਬ ਆਪ ਇੱਥੇ ਆ ਰਹੇ ਹੈਗੇ ਤੇ ਨਾਲ ਹੀ ਜਿਹੜੇ ਹੈਗੇ ਸਾਥੀ ਕਲਾਕਾਰ ਜਿਵੇਂ ਕਿ ਪਰੀ ਪੰਦੇਰ, अरमान ਢਿੱਲੋਂ, बसंत कौर ਤੇ ਹਰਬਜਨ ਸ਼ੇਰਾ ਜੀ ਉਹ ਵੀ ਇੱਥੇ ਆ ਕੇ ਸ਼ਿਰਕਤ ਕਰਨਗੇ। ਸਰ ਵੱਡਾ ਪ੍ਰੋਗਰਾਮ ਆ ਕਾਫੀ ਲੋਕ ਪਹੁੰਚਣਗੇ ਤਾਂ ਕਿਸ ਤਰੀਕੇ ਦਾ ਪੁਲਿਸ ਦੇ ਵੱਲੋਂ ਪੂਰੇ ਪ੍ਰਬੰਧ ਕੀਤੇ ਗਏ ਨੇ ਸਰ? ਖੇਡਾਂ ਬਤਨ ਪੰਜਾਬ ਦੀ ਸੀਜ਼ਨ 3 ਜੋ ਇਹ ਸੂਬਾ ਪੱਦਰੀ ਸਮਾਗਮ ਹੈ ਇਸ ਦੇ ਲਈ ਅਸੀਂ ਬੜੇ ਪੁਖਤਾ ਪ੍ਰਬੰਧਕਿਤ ਕਰ ਰਹੇ ਹਾਂ। ਪੁਲਿਸ ਪ੍ਰਸ਼ਾਸਨ ਵੱਲੋਂ ਡਿਟੇਲਡ ਟ੍ਰੈਫਿਕ ਪ੍ਰੈਸ ਨੋਟ ਵੀ ਕੱਢਿਆ ਜਾਊਗਾ ਤਾਂ ਕਿ ਤੁਹਾਨੂੰ ਸਾਰਿਆਂ ਨੂੰ ਡਾਇਵਰਜਨ ਪੁਆਇੰਟਸ ਕਿਹੜੇ ਨੇ ਸੰਗਰੂਰ ਵਾਸੀਆਂ ਨੂੰ ਤੇ ਜਿਹੜੇ ਹੋਰ ਵੀ ਸਾਡੇ ਸੱਜਣਾਂ ਨੇ ਇੱਥੇ ਉਹਨਾਂ ਨੂੰ ਇਸ ਚੀਜ਼ ਬਾਰੇ ਕੰਪਲੀਟ ਇਨਫੋਰਮੇਸ਼ਨ ਹੋਵੇ ਕਿ ਕਿਹੜੇ ਕਿਹੜੇ ਥਾਵਾਂ ਤੋਂ ਅਸੀਂ ਟ੍ਰੈਫਿਕ ਡਾਇਵਰਜਨ ਦੇਵਾਂਗੇ ਕਿਹੜੇ ਕਿਹੜੇ ਰੂਟਸ ਚੱਲ ਰਹੇ ਹੋਣਗੇ ਤੇ ਕਿੱਥੇ-ਕਿੱਥੇ ਸਾਡੇ ਬੈਰੀਕੇਡਸ ਲਗਾ ਕੇ ਨਾਕਾਬੰਦੀ ਕੀਤੀ ਜਾਊਗੀ ਇਸ ਦੇ ਨਾਲ ਹੀ ਮੈਂ ਇਹ ਵੀ ਦੱਸਣਾ ਚਾਹਾਂਗਾ ਕਿ ਸਾਡੀ ਵੱਡੇ ਤਾਦਾਦ ਵਿੱਚ ਪੁਲਿਸ ਫੋਰਸ ਦੀ ਤਨਾਤੀ ਕੀਤੀ ਜਾਊਗੀ ਤਾਂ ਕਿ ਕਿਤੇ ਵੀ ਕੀ ਕੋਈ ਸਮੱਸਿਆ ਨਾ ਆਵੇ ਤੇ ਸਾਡੇ ਸਿਟੀਜ਼ਨਸ ਵਾਸਤੇ ਬੜੇ ਸੁਚਾਰੂ ਢੰਗ ਨਾਲ ਉਹ ਇਸ ਪ੍ਰੋਗਰਾਮ ਨੂੰ ਇੰਜੋਏ ਕਰ ਸਕਣ ਸਰ ਤੁਸੀਂ სპੋਰਟਸ ਪਰਸਨ ਹੋ ਤੇ ਕੀ ਮੈਸੇਜ ਦੇਣਾ ਚਾਹੋਗੇ ਨੌਜਵਾਨਾਂ ਨੂੰ ਮੈਂ ਇੰਨਾ ਹੀ ਕਵਾਂਗਾ ਕਿ ਨਸ਼ਿਆਂ ਦੇ ਕੋਰ ਤੋਂ ਬਚਨ ਲਈ ਤੇ ਜ਼ਿੰਦਗੀ ਦੇ ਵਿੱਚ ਡਿਸਪਲਿਨ ਰਹੀ ਸਕਸੈਸਫੁਲ ਹੋਣ ਦੇ ਲਈ ਖੇਡ ਖੇਡਾਂ ਦੇ ਅ ਮਾਧਿਮ ਨਾਲ ਆਪਾਂ ਬੜੀ ਤਰੱਕੀ ਕਰ ਸਕਦੇ ਆ ਇਸ ਦੇ ਲਈ ਜਿਹੜਾ ਆਪਾਂ ਫੋਕਸ ਆਪਣਾ ਮੇਨਟੇਨ ਕਰੀਏ ਆਪਣੇ ਮਾਪੇ ਆਪਣੇ ਪਰਿਵਾਰ ਦੇ ਹੌਸਲੇ ਨਾਲ ਉਹਨਾਂ ਦੇ ਨਾਲ ਰਲ ਮਿਲ ਕੇ ਅੱਗੇ ਵਧੀਏ ਤੇ ਆਪਣੇ ਸੂਬੇ ਦਾ ਆਪਣੇ ਦੇਸ਼ ਦਾ ਨਾਮ ਰੌਸ਼ਨ ਕਰੀਏ ਧੰਨਵਾਦ